ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੁਣ ਦੀ ਮੈਂ ਨਵੀਂ ਨਿਊਜ਼ ਦੱਸਣਾ ਚਾਹਣਾ ਆਪਣੇ ਕਿਸਾਨ ਵੀਰਾਂ ਨੂੰ ਜੋ ਇਹ ਵੀਡੀਓ ਦੇਖ ਰਹੇ ਨੇ। ਇੱਕ ਸਕੈਮ ਚੱਲ ਰਿਹਾ ਹੈਗਾ, ਇਹ ਭੋਲੇ ਭਾਲੇ ਲੋਕਾਂ ਨੂੰ ਠੱਗਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਗੈਂਗ ਬਣਾਇਆ ਹੋਇਆ ਉਹਨਾਂ ਨੇ। ਇਹ ਕੀ ਕਰਨਗੇ? ਹੁਣ ਆਪਾਂ ਨੂੰ ਪਤਾ ਹੀ ਆ, ਆਪਣੇ ਸਾਰੇ ਨੰਬਰ ਆਧਾਰ ਕਾਰਡ ਨਾਲ ਲਿੰਕ ਨੇਗੇ। ਇਹ ਤੁਹਾਡਾ ਨੰਬਰ ਚੱਕ ਲੈਣਗੇ, ਆਧਾਰ ਕਾਰਡ ਦੀ ਵੀ ਫੋਟੋਕਾਪੀ ਆ ਜੂਗੀ, ਉਹ ਤੇ ਸਾਰਾ ਨਾਮ ਨੂਮ ਤੁਹਾਨੂੰ ਫੋਨ ਲਾ ਕੇ ਵੀ ਤੁਹਾਡਾ ਨਾਮ ਆ ਹੈ ਜੀ, ਵੀ ਫਲਾਨਾ ਫਲਾਨਾ ਬੋਲਦਾ ਹੈ। ਉਹ ਤੁਸੀਂ ਸੱਚ ਮੰਨ ਜਾਓਗੇ ਵੀ ਹਾਂ ਯਾਰ, ਆਪਣਾ ਨਾਮ ਪਤਾ ਹੈਗਾ, ਵੀ ਚੱਲ ਰੀਅਲ ਹੋਊਗੀ। ਪਰ ਨਹੀਂ, ਉਹ ਤੁਹਾਡਾ ਨਾਮ ਲੈ ਕੇ ਕਹਿਣਗੇ ਵੀ ਹੁਣ ਇਹ ਸਾਡੀ ਸੁਵਿਧਾ ਇਹ ਹੈ, ਇਹ ਵੀ ਤੁਹਾਡੇ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਵੀ ਤੁਹਾਡੇ ਨੰਬਰ ਤੇ ਇੱਕ O T P ਆਊਗਾ, ਵੀ ਉਹ ਦੱਸ ਦਿਓ ਸਾਨੂੰ। ਇਹ ਪਹਿਲਾਂ ਵੀ ਬਹੁਤ ਫਰਾਡ ਚੱਲਿਆ, ਹੁਣ ਵੀ ਇਹ ਕੋਸ਼ਿਸ਼ ਕਰ ਰਹੇ ਨੇ। ਕਿਉਂ? ਉਹਨਾਂ ਨੂੰ ਪਤਾ ਹੈ ਵੀ ਹੁਣ ਜਿਹੜੀਆਂ ਕਣਕਾਂ ਨੇ, ਫਸਲਾਂ ਨੇ, ਉਹਨਾਂ ਦੇ ਪੈਸੇ ਵੀ ਕਿਸਾਨਾਂ ਦੇ ਖਾਤਿਆਂ 'ਚ ਆ ਚੁੱਕੇ ਨੇ। ਇਹ ਕੀ ਕਰਨਗੇ? O T P ਜੇ, ਪਰ ਤੁਸੀਂ O T P ਦੱਸਣਾ ਨਹੀਂ।
ਠੀਕ ਹੈ।
ਜੇ ਤੁਸੀਂ O T P ਦੱਸਿਆ, ਨਾਲ ਦੀ ਨਾਲ ਤੁਹਾਡਾ ਜਿੰਨਾ ਵੀ ਬੈਲੈਂਸ ਹੋਊਗਾ, ਜ਼ੀਰੋ ਹੋ ਜਾਊਗਾ। ਤੁਹਾਨੂੰ ਇਹੀ ਕਹਿਣਾ, ਇਹੀ ਅਰਦਾਸ ਹੈ ਸਾਰੇ ਕਿਸਾਨ ਵੀਰਾਂ ਨੂੰ, ਸਾਰੀ ਆਮ ਜਨਤਾ ਨੂੰ ਵੀ ਜਿੰਨਾ ਹੋ ਸਕੇ ਇਹ ਫਰਾਡ ਤੋਂ ਦੂਰ ਰਹੋ ਤੇ ਆਪਦੀ ਕੋਈ ਵੀ ਪਰਸਨਲ ਖਾਤੇ ਦੀ ਜਾਣਕਾਰੀ ਕਿਸੇ ਨਾਲ, ਕਿਸੇ ਵੀ ਪਰਸਨ ਨਾਲ ਸ਼ੇਅਰ ਨਾ ਕਰੋ। ਧੰਨਵਾਦ।